The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਨਕੀਰਤ ਔਲਖ ਨੇ ਇੱਕ ਅਪੀਲ ਕੀਤੀ ਹੈ ਸੰਗਤ ਨੂੰ। ਉਹਨਾਂ ਨੇ ਅਪੀਲ ਜਿਹੜੀ ਹੈ ਇਹ ਖਾਸ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਮਨਕੀਰਤ ਔਲਖ ਲਗਾਤਾਰ ਰੁੱਝੇ ਹੋਏ ਨੇ। ਸੋ ਮਨਕੀਰਤ ਔਲਖ ਜਿੱਥੇ ਲੋਕਾਂ ਨੂੰ ਪੈਸੇ ਵੀ ਸਿੱਧੇ ਡਾਇਰੈਕਟ ਵੰਡ ਰਹੇ ਨੇ ਤੇ ਲੋਕਾਂ ਦੀ ਰਾਸ਼ਨ ਦੀ ਦੇ ਕੇ ਸੇਵਾ ਵੀ ਕਰ ਰਹੇ ਨੇ, ਔਰ ਜੇ ਗੱਲ ਕੀਤੀ ਜਾਵੇ ਤੇ ਟਰੈਕਟਰਾਂ ਦੀ ਸੇਵਾ ਵੀ ਜਿਹੜੀ ਹੈ ਕਰ ਰਹੇ ਨੇ, ਜਾਂ ਜਿਹੜੇ ਟਰੈਕਟਰ ਖਰਾਬ ਹੋਣਗੇ, ਸੀਜ਼ ਹੋਣਗੇ, ਉਹਨਾਂ ਦੀ ਰਿਪੇਅਰ ਦਾ, ਇੰਜਨ ਦਾ ਕੰਮ ਜਿਹੜਾ ਹੈ ਉਹ ਵੀ ਜ਼ਿੰਮੇਵਾਰੀ ਮਨਕੀਰਤ ਔਲਖ ਬਾਈ ਨੇ ਓਟ ਲਈ ਹੈ। ਤੁਹਾਨੂੰ ਇੱਥੇ ਦੱਸਣਾ ਚਾਹਾਂਗੇ ਕਿ ਲਗਾਤਾਰ ਜਿੱਥੇ ਕਿ ਫੰਡਿੰਗ ਦਾ ਮਾਮਲਾ ਜਿਹੜਾ ਹੈ ਕਾਫੀ ਗਰਮਾਇਆ ਹੋਇਆ ਹੈ, ਸੋ ਕਾਫੀ ਲੋਕਾਂ ਵੱਲੋਂ ਜਿਹੜੀ ਫੰਡਿੰਗ ਹੈ ਉਹ ਕੀਤੀ ਜਾ ਰਹੀ ਹੈ, ਪਰ ਤੁਹਾਨੂੰ ਸੱਚ ਦੱਸ ਦਈਏ ਕਿ ਮਨਕੀਰਤ ਔਲਖ ਕਿਸੇ ਤੋਂ ਫੰਡਿੰਗ ਨਹੀਂ ਲੈ ਰਹੇ ਨੇ ਤੇ ਮਨਕੀਰਤ ਔਲਖ ਨੇ ਇਹ ਗੱਲ ਸਾਫ਼ ਕਹਿ ਦਿੱਤੀ ਹੈ ਕਿ ਮੇਰੇ ਨਾਮ ਤੇ ਕਿਸੇ ਨੂੰ ਕੋਈ ਵੀ ਫੰਡ ਜਾਂ ਡੋਨੇਸ਼ਨ ਦੇਣ ਦੀ ਲੋੜ ਨਹੀਂ ਹੈ। ਸੋ ਆਖਰ ਕਿਸੇ ਤੋਂ ਵੀ ਉਹ ਅਜਿਹਾ ਕੰਮ ਦੀ ਸੇਵਾ ਜਿਹੜੀ ਹੈ ਨਹੀਂ ਲੈ ਰਹੇ ਨੇ। ਸਾਰੀ ਸੇਵਾ ਉਹ ਆਪਣੇ ਆਪ ਆਪਣੇ ਪੱਧਰ ਤੇ ਕਰ ਰਹੇ ਨੇ। ਕਿਸੇ ਤੋਂ ਅਜਿਹੀ ਮੰਗ, ਕੋਈ ਡਿਮਾਂਡ ਉਹਨਾਂ ਨੇ ਨਹੀਂ ਕੀਤੀ ਹੈ ਤੇ ਨਾ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਸਾਨੂੰ ਕੋਈ ਸੇਵਾ ਦਿੱਤੀ ਜਾਵੇ ਜਾਂ ਸਪੈਸ਼ਲ ਇਸ ਸੇਵਾ ਵਾਸਤੇ ਕੋਈ ਫੰਡ ਦਿੱਤਾ ਜਾਵੇ। ਮਨਕੀਰਤ ਔਲਖ ਨੇ ਖੁਦ ਲਾਈਵ ਹੋ ਕੇ ਇਹ ਗੱਲ ਆਖੀ ਹੈ ਕਿ ਕਿਸੇ ਨੂੰ ਮੇਰੇ ਨਾਮ ਤੇ ਫੰਡਿੰਗ ਜਿਹੜੀ ਹੈ ਨਾ ਕੀਤੀ ਜਾਵੇ। ਆਖਰ ਜੇ ਟਰੈਕਟਰਾਂ ਦਾ ਮਾਮਲਾ ਹੈ ਤਾਂ ਮਹਿੰਦਰਾ ਤੋਂ ਟਰੈਕਟਰ ਲਵਾਂਗੇ ਤਾਂ ਸਿੱਧੇ ਕੰਪਨੀ ਨੂੰ ਪੈਸੇ ਪਾਉਣੇ ਆ, ਸੋਨਾਲੀਕਾ ਜਾਂ ਫਿਰ ਪ੍ਰੀਤ, ਸਿੱਧੇ ਕੰਪਨੀ ਨੂੰ ਪੈਸੇ ਦੇਣੇ ਆ, ਕਿਸੇ ਨੂੰ ਵਿੱਚ ਵਿਚਾਲੇ ਕੋਈ ਪੈਸਾ ਜਾਂ ਫੰਡਿੰਗ ਦੇਣ ਦੀ ਜ਼ਰੂਰਤ ਨਹੀਂ ਹੈ। ਜਿਹੜੇ ਮੇਰੇ ਖਾਸ ਯਾਰ ਮਿੱਤਰ ਦੋਸਤ ਨੇ, ਉਹਨਾਂ ਨੂੰ ਮੈਂ ਜ਼ਰੂਰ ਅਪੀਲ ਕਰ ਰਿਹਾ ਕਿ ਲੋਕਾਂ ਨੂੰ ਜਿਨ੍ਹਾਂ ਦੇ ਟਰੈਕਟਰ ਜਿਹੜੇ ਨੇ ਖਰਾਬ ਹੋ ਚੁੱਕੇ ਨੇ ਜਾਂ ਫਿਰ ਹੜ੍ਹ ਦੇ ਦੌਰਾਨ ਕਿਤੇ ਪਤਾ ਨਹੀਂ ਲੱਗ ਰਿਹਾ, ਉਹਨਾਂ ਨੂੰ ਟਰੈਕਟਰ ਦੀ ਸੇਵਾ ਜਿਹੜੀ ਹੈ ਜ਼ਰੂਰ ਲਾਈ ਗਈ ਹੈ। ਸੋ ਸਾਰੇ ਭਰਾ ਮਿਲ ਕੇ ਅਸੀਂ ਸੇਵਾ ਕਰ ਰਹੇ ਹਾਂ, ਪਰ ਸਾਡੇ ਨਾਮ ਤੇ ਜੇ ਕੋਈ ਫੰਡਿੰਗ ਲੈਂਦਾ ਜਾਂ ਕੋਈ ਪੈਸੇ ਉਗਰਾਉਂਦਾ, ਉਸ ਨੂੰ ਜ਼ਰੂਰ ਪੁੱਛਿਆ ਜਾਵੇ ਕਿ ਮਨਕੀਰਤ ਔਲਖ ਜਿਹੜਾ ਹੈ ਕੋਈ ਪੈਸੇ ਦੀ ਡਿਮਾਂਡ ਨਹੀਂ ਕਰ ਰਿਹਾ। ਸੋ ਹਾਲਾਂਕਿ ਕਿਸੇ ਨੂੰ ਵੀ ਅਜਿਹਾ ਕੁਝ ਨਾ ਦਿੱਤਾ ਜਾਵੇ। ਮਨਕੀਰਤ ਔਲਖ ਨੇ ਸਾਰੀ ਗੱਲ ਜਿਹੜੀ ਹੈ ਸਪਸ਼ਟ ਕਰ ਦਿੱਤੀ ਹੈ ਕਿ ਆਖਰ ਕਿਤੇ ਨਾ ਕਿਤੇ ਕੁਝ ਲੋਕ ਇਸ ਚੀਜ਼ ਦਾ ਗਲਤ ਫਾਇਦਾ ਵੀ ਉਠਾ ਸਕਦੇ ਨੇ। ਦੂਰ ਅੰਦੇਸ਼ੀ ਤੱਕੀ ਜਾਵੇ ਤਾਂ ਕੁਝ ਲੋਕਾਂ ਦੇ ਵੱਲੋਂ ਅਜਿਹਾ ਕੀਤਾ ਜਾ ਸਕਦਾ ਹੈ ਤੇ ਸ਼ਾਇਦ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮਨਕੀਰਤ ਔਲਖ ਨੇ ਇਹ ਗੱਲ ਕੀਤੀ ਹੈ, ਸਾਫ਼ ਕਰ ਦਿੱਤੀ ਹੈ ਇਹ ਗੱਲ ਕਿ ਕੋਈ ਅਜਿਹੀ ਗੱਲਬਾਤ ਜਿਹੜੀ ਹੈ ਨਾ ਕੀਤੀ ਜਾਵੇ, ਅਜਿਹੀ ਕਿਸੇ ਨੂੰ ਕੋਈ ਫੰਡਿੰਗ ਜਿਹੜੀ ਹੈ ਨਾ ਕੀਤੀ ਜਾਵੇ। ਸੋ ਹੜ੍ਹ ਪੀੜਤਾਂ ਦੀ ਸੇਵਾ ਦੀ ਆੜ ਦੇ ਵਿੱਚ ਸ਼ਾਇਦ ਕੋਈ ਪੈਸੇ ਇਕੱਤਰਿਤ ਨਾ ਕਰ ਲਵੇ, ਅਜਿਹਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹਨਾਂ ਨੇ ਸੰਗਤ ਨੂੰ ਪਹਿਲਾਂ ਹੀ ਡਾਇਰੈਕਟਲੀ ਜਿਹੜੀ ਅਪੀਲ ਹੈ ਉਹ ਕਰ ਦਿੱਤੀ ਹੈ। ਮਨਕੀਰਤ ਨੇ ਸਾਫ਼ ਤੌਰ ਤੇ ਸੰਗਤ ਨੂੰ ਗੱਲ ਵੀ ਜਿਹੜੀ ਹੈ ਸਪਸ਼ਟ ਆਖ ਦਿੱਤੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।